ਆ ਬੈਠੇ ਆ ਸਾਡੇ ਕਾਕਾ ਜੀ। ਕਾਕਾ ਜੀ ਅੱਜ ਕੱਲ੍ਹ ਪੜ੍ਹਾਕੂ ਹੋ ਗਏ ਭਾਈ। ਪਹਿਲਾਂ ਜਾਂਦੇ ਆ ਟਿਊਸ਼ਨ ਤੇ, ਸਾਰਾ ਦਿਨ ਇਹ ਫੋਨ ਨਹੀਂ ਲੈਂਦੇ, ਸ਼ਾਮ ਨੂੰ ਇਹ ਫੋਨ ਲੈਂਦੇ ਆ। ਕੀ ਕਰੀਏ ਨਾ ਪੁੱਤ?
ਗੇਮ ਖੇਡੀ ਜਾਂਦੇ।
ਕਿਹੜੀ ਖੇਡਦਾ?
ਰੋਬਲੌਕਸ।
ਰੋਟੀ?
ਰੋਟੀ
ਭੁੱਖ ਨਹੀਂ ਲੱਗੀ?
ਹਲੇ ਨਹੀਂ।
ਹੋਰ ਕਦੋਂ ਖਾਣੀ ਹੈ?
10 ਮਿੰਟ ਬਾਅਦ।
10 ਮਿੰਟ। ਪਾਪਾ ਕਿੱਥੇ ਆ?
ਦੁੱਧ ਲੈਣ ਗਏ ਆ।
ਦੁੱਧ ਲੈਣ ਗਏ ਆ। ਚੱਲ ਫਿਰ ਤੇਰੇ ਪਾਪਾ ਆਏ ਤੇ ਖਾਵਾਂਗੇ ਆਪਾਂ ਸਾਰੇ। ਲੰਗੂਰ, ਤੇਰੀ ਫੇਵਰੇਟ ਚੀਜ਼ ਕਿਹੜੀ ਆ?
ਮੇਰੀ?
ਹਾਂ, ਖਾਣ ਵਾਲੀ।
ਮੇਰੀ ਫੇਵਰੇਟ ਖਾਣ ਵਾਲੀ ਚੀਜ਼ ਹੈਗੀ ਹੈ ਉਹ ਦਹੀਂ ਭੱਲਾ।
ਦਹੀਂ ਭੱਲਾ। ਇੱਕ ਤਾਂ ਇਹ ਖਾਂਦਾ ਹੀ ਦਹੀਂ ਭੱਲਾ, ਤੇ ਸਬਜ਼ੀ ਇਹ ਨਹੀਂ ਖਾਂਦਾ, ਇਹ ਖਾਂਦਾ ਰਾਇਤਾ।
ਖਾਣਾ
ਡੇਲੀ ਡੇਲੀ ਇਹਦਾ ਰਾਇਤਾ ਹੁੰਦਾ, ਸੁਬਾਹ ਸ਼ਾਮ ਦਹੀਂ। ਉਹਦੇ ਵਿੱਚ ਕੀ ਪਾਉਣਾ ਹੁੰਦਾ? ਗੰਢੇ ਤੇ ਪਕੌੜੀਆਂ ਨਾ?
ਗੰਢੇ, ਪਕੌੜੀਆਂ, ਜੀਰਾ, ਹੋਰ ਕੀ ਹੁੰਦਾ?
ਬਸ ਆਹੀ ਹੁੰਦਾ। ਉੱਧਰ ਆਪਣਾ ਪਿਆ ਟਰਾਈਪੋਡ ਵਿਚਾਰਾ, ਵਰਤਦੇ ਤਾਂ ਆਪਾਂ ਹੈ ਨਹੀਂ ਇਹਨੂੰ, ਬਸ ਮੰਗਾ ਜੇ ਲਿਆ ਵੀ ਵੀਡੀਓ ਬਣਾਇਆ ਕਰਾਂਗੇ, ਇੰਨਾ ਟਾਈਮ ਲੱਗਦਾ ਨਹੀਂ ਹੈਗਾ ਬਣਾਉਣ ਦਾ। ਲੈ ਮੈਂ ਦੇਖਾਂ ਭਾਈ ਆਪਦੀ ਰਸੋਈ। ਮੰਮੀ ਡੈਡੀ ਰੋਟੀ ਖਾ ਕੇ ਸੌਂ ਗਏ ਭਾਈ ਟਾਈਮ ਨਾਲ, ਕਿਉਂਕਿ ਮੰਮੀ ਨੇ ਦਵਾਈ ਲੈਣੀ ਹੁੰਦੀ ਆ, 6 ਵਜੇ ਰੋਟੀ ਖਾ ਲੈਂਦੇ ਆ ਤੇ ਅਸੀਂ ਰਹਿ ਗਏ। ਤੇ ਆਪਾਂ ਬਣਾਇਆ ਅੱਜ ਪੇਠਾ, ਕਿਉਂਕਿ ਪੇਠਾ ਸਾਡੇ ਘਰੇ ਸਾਲ ਦੇ ਵਿੱਚ ਬਸ ਇੱਕ ਜਾਂ ਦੋ ਵਾਰੀ ਬਣਦਾ, ਜ਼ਿਆਦਾ ਨਹੀਂ। ਤੇ ਆਪਾਂ ਅੱਜ ਬਾਬਾ ਜੀ ਦੀ ਫੋਟੋ ਲਗਾਈ ਹੈ ਨਿਊ ਕਿਚਨ ਦੇ ਵਿੱਚ। ਪਹਿਲਾਂ ਇਹ ਉੱਪਰ ਚਵਾਰੇ 'ਚ ਲੱਗੀਆਂ ਹੁੰਦੀਆਂ ਸੀਗੀਆਂ, ਫਿਰ ਥੋੜ੍ਹੀ ਜਿਹੀ ਢੂਹੀ ਦੀ ਪ੍ਰੋਬਲਮ ਕਰਕੇ ਮੈਂ ਪੌੜੀਆਂ ਚੜ੍ਹ ਨਹੀਂ ਸਕਦੀ, ਡਾਕਟਰ ਨੇ ਮਨਾ ਕਰਤਾ। ਤੇ ਆਪਾਂ ਆ ਗਏ ਫੇਰ ਅੰਦਰ।
ਜੱਗ ਸੁਣਾ ਸੁਣਾ ਲਾਗੇ ਕੋਈ ਸੁਪਨਾ।
ਹੁਣ ਕਰਾਂਗੇ ਆਪਾਂ ਇਹਦੇ ਪਾਪਾ ਦੀ ਵੇਟ।